ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਗੇ ਰਾਜੀ ਖੁਸ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਲਾ ਰਹੇ ਹਾਂ ਜੀ ਅੱਜ ਬੂਟੇ। ਵੇਖਦੇ ਆ ਬੂਟੇ ਲਾ ਕੇ ਚੱਲੂ ਚੱਲ ਪੂ ਕਿ ਨਹੀਂ।
ਪਾਪਾ ਜੀ, ਪਾਪਾ ਜੀ।
ਇੱਕ ਆ ਇਹਦੇ ਨਾਲ ਨਿੱਕਾ ਜਿਹਾ ਵੀ। ਹਾਂ ਬਾਬਾ ਖਿੱਚਦੇ ਆ, ਕੋਈ ਨੀ, ਕੋਈ ਨੀ, ਕੋਈ ਨੀ, ਰਹਿਣ ਦੇ। ਆਪਾਂ ਤਾਂ ਬੂਟਾ ਹੀ ਲਾਉਣਾ, ਕੁਛ ਨਹੀਂ ਹੁੰਦਾ, ਥੱਲੇ ਤੱਕ ਪੱਟਦੀ ਤੁਰਿਆ, ਇਹਨੂੰ ਕੁਛ ਨਹੀਂ ਹੁੰਦਾ, ਰੰਬੀ ਨੇ ਵੱਢ ਦੇਣਾ ਇਹਨੂੰ।
ਆਦੀ ਆ।
ਉਹ ਨਹੀਂ ਅੜਦੀ, ਐਂ ਬਸ ਚੱਲੀ ਜਾਂਦੇ ਨੇ, ਵੱਢ ਦੇਣਾ ਇਹਨੇ। ਇਹ ਇੰਨੇ ਤਣੇ ਨਹੀਂ ਮੋਟੇ ਨੇ, ਬਰੀਕ ਹੀ ਆ। ਬਾਕੀ ਬਾਹਲਾ ਨਹੀਂ ਡੂੰਘਾ ਪੱਟਣਾ। ਆ ਪੱਟ ਕੇ ਫਿਰ ਮਾਤਾ ਨੇ ਤਾਂ ਨੂੰ ਆਉਣਾ ਨਹੀਂ। ਇਹ ਨਹੀਂ ਹਿਲਦਾ, ਇਹਨੇ ਨਹੀਂ ਹਿੱਲਣਾ।
ਐਲੋਵੇਰਾ ਪੱਟ ਕੇ ਵੇਖ ਲੈ।
ਹੈ?
ਐਲੋਵੇਰਾ ਪੱਟ ਕੇ ਵੇਖ ਲੈ।
ਨਹੀਂ, ਆਹ ਤਾਂ ਛੋਟੇ ਆ, ਇਹਦੀਆਂ ਤਾਂ ਜੜ੍ਹਾਂ ਉੱਤੇ ਹੀ ਹੈ। ਉਹ ਰੁਕੀ ਆ, ਰੁਕੀ, ਉਹ ਰੁਕੀ, ਬਹੁਤ ਆ, ਬਹੁਤ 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 ਬਹੁਤ। ਇੱਕ ਮਿੰਟ ਰੁਕੀ, ਰੁਕੀ, ਰੁਕ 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 ਰੁਕ। ਆਹਾ ਹਾ, ਆ ਲਾ ਦੇ, ਆ ਲਾ ਦੇ ਇੱਥੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਇਹ ਬੂਟਾ ਇੱਥੇ ਲੱਗ ਜੂਗਾ।
ਇਹ ਛੋਟੇ ਹੀ ਬਾਲਾ।
ਹਾਂ, ਨਹੀਂ ਨਹੀਂ, ਮਾੜਾ ਤਾਂਹ ਨੂੰ ਚੱਕ ਲਾ, ਛੋਟਾ ਬਾਹਲਾ ਟੋਆ ਪੱਟਿਆ ਗਿਆ ਬਾਹਲਾ ਦਿੱਤੋ। ਉਹ ਥੱਲੇ ਨੂੰ ਕਰ, ਥੱਲੇ ਨੂੰ। ਨਹੀਂ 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 ਨਹੀਂ, ਮਿੱਟੀ ਕੱਢ ਮਣੀ, ਮਿੱਟੀ ਕੱਢ ਪੁੱਤ, ਮਿੱਟੀ ਮਿੱਟੀ। ਨਹੀਂ ਸਹੀ, ਸਹੀ ਨਹੀਂ, ਸਹੀ ਨਹੀਂ। ਉਹ ਫਿਰ ਉਹ ਆ ਨਾ, ਖੜ ਜਾ ਫਿਰ, ਇੱਕ ਮਿੰਟ, ਇੱਕ ਮਿੰਟ ਰੁਕ ਜਾ, ਇੱਕ ਮਿੰਟ।
ਥੋੜਾ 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 ਪਾਣੀ ਪਾ ਲਿਆ ਕਰਾਂਗੇ।
ਨਹੀਂ ਨਹੀਂ ਪੁੱਤ, ਇਹ ਪਾਣੀ ਨਹੀਂ ਨਾ ਪੈਣਾ, ਪਾਣੀ ਐ ਕਿਵੇਂ ਪੈ ਜੂਗਾ? ਉਹ ਹੁਣ ਓਏ ਐਂ ਕਰ, ਆ ਨਾ ਖੁਰਚ ਦੇ ਇਹਨੂੰ ਮਾੜੀ, ਇੱਕ ਇੱਕ ਟੱਕ ਚੱਕ ਦੇ ਇੱਥੋਂ, ਨਾਲ ਪਰੇ ਨੂੰ ਲਾਉਣੀ, ਉੱਤੇ ਨਹੀਂ ਚੜਾਈ ਦੀ ਹੁੰਦੀ ਮਿੱਟੀ। ਦਾਲੇ ਪਤਾਲੇ, ਉਹ ਦਾਲੇ ਪਤਾਲੇ, ਦਾਲੇ ਪਤਾਲੇ। ਇਹ ਵੱਟ ਜੀ ਮਾਰਦੇ ਇੱਥੇ ਪਾਣੀ ਇੱਕ ਇੱਕ ਲੀਟਰ।
ਤਾਲੇ ਪਤਾਲੇ ਆਲੇ ਦੁਆਲੇ ਹੁੰਦਾ।
ਤੁਸੀਂ ਪੁੱਤ ਹੁਣ ਪੜ੍ਹੇ ਲਿਖੇ ਆ।
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਵੇਖੋ ਗੁਰਪਿਆਰ ਨੇ ਕੀ ਚੀਜ਼ ਬਣਾਈ ਆ। ਕੀ ਬਣਾਇਆ ਗੁਰਪਿਆਰ?
ਕੋਈ ਨਹੀਂ, ਉਹ ਛੱਡ ਕੇ ਦਿਖਾ ਦੇ।
ਖਿੱਚਦੇ ਸਿੱਧੇ, ਖਿੱਚਦੇ ਨੂੰ ਸਿੱਧੇ ਖਿੱਚਦੇ।
ਥੋੜਾ ਜਿਹਾ ਛੱਡਿਆ।
ਲੈ।
ਹੈਲੋ, ਬਸ ਠੀਕ ਹੈ, ਦੋ ਦੋ, ਇਹ ਚੱਲਿਆ ਹੀ ਨਹੀਂ, ਬਸ ਰਹਿਣ ਦੇ, ਬਸ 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 ਬਸ।
ਲਓ।
ਕੀ ਬਣਾਇਆ ਹੋਇਆ ਹੈ? ਨਾ ਨਾ ਨਾ, ਹੈ ਤੂੰ ਆ ਗੁਆਰਾ ਤਾਂ ਖਿੱਚ ਦੂਗਾ ਥੱਲੇ, ਪਰ ਇਹ ਮਾੜਾ ਜਾ ਚੱਲੂਗਾ ਕਿ ਨਹੀਂ?
ਤੂੰ ਛੱਡ।
ਨਹੀਂ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ ਬਈ। ਉਹ ਮੈਂ ਪਾਵਾਂ ਇੱਕ ਮਿੰਟ ਇੱਥੇ ਰੱਖ ਇਹਨੂੰ, ਇਹਦੇ ਵਿੱਚ ਪਾ ਦੇ।
ਮੇਰੀ ਬੁੱਕ ਤੇ ਪਾ।
ਹੁਣ ਤੂੰ ਕੀ ਕਰਨਾ ਭਲਾ?
ਮੈਂ ਗੁਬਾਰਾ ਲਾਉਣਾ ਉੱਤੇ।
ਕਾਹਦੇ ਤੇ?
ਇੱਥੇ ਲਾਉਣਾ, ਇੱਧਰ ਪਿਛਲੇ ਪਾਸੇ। ਉਹ ਦੋਵੇਂ ਬੋਲੀ
ਹੁਣ ਇਹਨੂੰ ਕਰਾਂ ਕੀ ਇਹਨੂੰ ਮੈਂ?
ਅੱਧਾ ਗੁਬਾਰਾ ਨਹੀਂ, ਇਹ ਪਿੱਛੇ ਦੀ ਏਦਾਂ ਮੂੰਹ ਨੂੰ ਚੜਾਉਣਾ।
ਤੈਨੂੰ ਮੈਂ ਕਿਹਾ ਸੋ ਰੱਸੀ ਲੈਣੇ ਆਏ ਨਹੀਂ ਖੜਨਾ।
ਲੈ ਨਾ।
ਹਾਂ, ਰੱਸੀ ਲਿਆ ਦੋ ਉੱਥੋਂ ਜਾਂ ਕਲੈਂਪ ਲਿਆ ਦੇ ਇਹਨੂੰ। ਛੱਟ ਖੜ ਜਾ, ਰਹਿਣ ਦੇ ਬਸ। ਹੁਣ ਵੇਖ ਲੈ, ਇੱਥੋਂ ਫੜ ਲੈਂਦੇ ਇਹਨੂੰ ਪਾਇਆ ਵਿੱਚ
ਪੱਟ ਲਿਆ ਟੋਹਾ।
ਲੱਗਾ ਪਿਆ ਵਿਚਾਰਾ।
ਟੋਆ ਪੱਟੀ ਜਾਂਦਾ।
ਆ ਵੇਖੀ,
ਗੁੰਡਾ ਕਰਤਾ।
ਲੈ ਵੀ ਹੁਣ ਅਸੀਂ ਫੇਰ ਤਿਆਰ, ਇਹਨੂੰ ਫੇਰ ਸਿਸਟਮ ਤਿਆਰ।
ਮੈਂ ਕਰਦਾ ਤੇ ਮੈਂ ਕਰਦਾ।
ਆ ਵੇ।
ਖੜ ਜਾ ਇੱਕ ਵਾਰੀ, ਇੱਕ ਵਾਰੀ।
ਮੈਂ ਕਰਦਾ
ਨਹੀਂ ਕਾਮਯਾਬੀ। ਹੂੰ ਹੂੰ
ਨਾ ਨਾ, ਦੁਬਾਰਾ ਲਾ ਦੇਣਾ ਤੂੰ।
ਮੁਸ਼ਕਲ। ਹੁਣ ਬਾਅਦ ਤੂੰ ਜਿਹੜਾ ਕੰਮ ਲੱਗਾ ਤੂੰ ਉਹ ਕਰ। ਪੜਦੇ ਪੜਦੇ ਚੱਕ ਕੇ ਵਿੱਚ ਰੱਖ ਦੇ ਇਹਨੂੰ। ਮਿੱਟੀ ਨਾ ਪਾਈ, ਮਿੱਟੀ ਬਾਅਦ ਚ ਪਾਈ। ਉਹ ਪਾ ਆਵੇ ਔਰਲਾ ਚੱਕ ਕੇ ਵਿੱਚ ਰੱਖ ਦੇ। ਇਹਨੂੰ ਤਾਂ ਮਾੜਾ ਜਿਹਾ ਡੂੰਘਾ ਭਾਲਦਾ, ਬਾਹਲਾ ਨਹੀਂ ਭਾਲਦਾ।
ਕਿਹੜਾ?
ਆਹਾ ਪਾ ਚੱਕ ਦੇ ਸਿੱਖੀ।
ਹਾਂ,
ਆਹ ਔਰਲਾ ਔਰਲਾ ਔਰਲਾ।
ਔਰਲਾ ਹਾਂ।
ਆਹਾ।
ਹਾਂ ਹਾਂ, ਖਿੱਚ ਲਾ ਤਾਂ ਨੂੰ। ਇਹਨੂੰ ਮਾੜਾ ਜਿਹਾ ਨੇ ਉੱਠਣਾ, ਉੱਤੇ ਹੀ ਹੁੰਦੀ ਜੜ ਇਹਦੀ। ਹਾਂ, ਖਿੱਚ ਲਾ ਤਾਂ ਨੂੰ, ਖਿੱਚ ਲਾ ਤਾਂ ਜੜ ਨਾ ਤੋੜੀ, ਤਾਂ ਨੂੰ ਖਿੱਚ ਲਾ। ਉੱਠ ਕੇ ਖੜਾ ਹੋ ਕੇ, ਖੜਾ ਹੋ ਕੇ। ਇਹਨੂੰ ਯਾਰ ਇਹਨੂੰ ਪਤਾ ਤੋੜਦੇ ਕੋਈ ਨਹੀਂ, ਤੋੜਦੇ ਇਹਨੂੰ, ਤੋੜਦੇ ਕੋਈ ਨਹੀਂ ਹੁੰਦਾ। ਉਹ ਚੱਲ ਚੱਕ ਇਹਨੂੰ, ਖਿੱਚ ਲਾ ਇਹ।
ਖਰਾਬ ਜਿਹਾ ਹੀ ਸੀ।
ਤਾਂ ਨੂੰ ਖਿੱਚ ਲਾ, ਤਾਂ ਨੂੰ ਖੜ ਕੇ, ਤਾਂ ਨੂੰ ਜੇ ਮੂਲੀ ਪੱਟਦੇ ਹੁੰਦੇ। ਹਾਂ, ਜੇ
ਸਿੱਧਾ ਸਿੱਧਾ।
ਇਹਦੇ ਕੰਡੇ
ਥੱਲੇ ਮੁੱਢ ਚੋਂ ਫੜ ਲਓ, ਮੁੱਢ ਚੋਂ। ਪਾ ਦੇ ਮਿੱਟੀ।
ਹੈਂ? ਲੈ ਬਈ ਮਣੀ।
ਹਾਂ, ਹੁਣ ਆਹ ਕਰ, ਇਹਨਾਂ ਦੋਵਾਂ ਬੂਟਿਆਂ ਨੂੰ 100-100 ਗ੍ਰਾਮ ਪਾਣੀ ਪਾ ਦੇ।
ਦੋ ਲਾਤੇ, ਇੱਕ ਉਧਰ ਲਾਤਾ।
ਆਪੇ ਚ ਹਾਂ। ਉਹ ਤੂੰ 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 ਪੁੱਤ, ਤੂੰ ਇਹ ਤਾਂ ਤੋੜੇਗਾ, ਤੋੜੇਗਾ, ਤੋੜ।
ਵਧੀਆ ਵਧੀਆ, ਜੜ ਪੱਕੀ ਹੋ ਜੂ।
ਜੜ ਪੱਕੀ ਇਹਦੇ ਜੇ ਉਹਦੇ ਚ ਠੋਕਿਆ ਜੜ ਚ, ਤੈਨੂੰ ਜੜ ਹਿਲਾ ਦੇਣੀ ਹੈ।
ਨਹੀਂ ਨਹੀਂ, ਧਿਆਨ ਨਾਲ ਮਾਰ।
ਹੌਲੀ ਹੌਲੀ ਹੇ ਹੇ।
ਆਵੇ ਉੱਥੇ ਜਾ, ਉਹ ਇੱਕ ਆ ਕੰਨ ਵਾਲੇ ਤੇ ਵੱਜੀ ਜਾਂਦਾ।
ਹਾਂ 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 ਹਾਂ, ਆਏ ਨਹੀਂ, ਇਹ ਇੰਨੀ ਝਾਲ ਝੱਲਣ ਵਾਲਾ ਨਹੀਂ ਪੁੱਤ ਇਹਦਾ, ਥੋੜਾ ਹੀ ਹੈ ਕੰਮ ਇਹਦਾ। ਆ ਟੇਢਾ ਹੋ ਗਿਆ ਥੋੜਾ ਜਿਹਾ, ਇਹ ਸਿੱਧਾ ਕਰਕੇ ਮਿੱਟੀ ਲਾ ਦੀ ਉਧਰ ਪਰਲੇ ਪਾਸੇ। ਆ ਟੇਢਾ। ਹਾਂ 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 ਹਾਂ, ਇਹਨੂੰ ਤਾਂ ਕਾਹਨੂੰ, ਐਡਾ ਤਾਂ ਕੰਮ ਹੀ ਨਹੀਂ ਯਾਰ ਇਹਦਾ। ਜਦੋਂ ਆਪਾਂ ਟੋਏ ਚ ਲਾਤਾ ਤੈਨੂੰ ਲੋੜ ਹੀ ਨਹੀਂ। ਉਹਨੂੰ ਸਿੱਧਾ ਕਰ, ਉਹਨੂੰ ਪਰਲੇ ਪਾਸੇ ਮਿੱਟੀ ਲਾ।
ਕੰਡੇ ਆ ਹਨਾ।
ਇਹ ਹਾਂ ਹਾਂ, ਮੈਂ ਇਹਦਾ ਪਾਪੜ ਬਣਾਤਾ।
ਇਹ ਆਵਾਜ਼।
ਅੱਜ ਬੂਟੇ ਨਾਲ ਮਿੱਟੀ ਲੱਗ ਜੂ ਕਿ ਨਹੀਂ?
ਹੁਣ ਵੀ ਫਿਰ ਇੱਕ ਵਾਰ ਟਰਾਈ ਕਰ।
ਉਹ ਪਾ ਦੇ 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 ਪਾ ਦੇ। ਕੱਖ ਨਹੀਂ ਨੀ, ਤੂੰ ਕੀ ਐਵੇਂ ਕੜਾਚ ਕੜਾਚ ਲਾਈ ਐ ਸਰਾਣੇ, ਕੁਛ ਨਹੀਂ ਚੱਲਦਾ ਤੇਰਾ। ਆਹੋ ਚੱਲ ਪਿਆ, ਲੈ ਲੈ।
ਲੈ।
ਵਾਹ ਵਾਹ ਵਾਹ। ਹੁਣ ਆਹ ਕਰ। ਉਹ ਮੇਰੇ ਹਿਸਾਬ ਨਾਲ ਤਾਂ ਤੂੰ ਇਹਦੇ ਚ ਗੇੜ ਲਿਆ ਮਨੀ। ਉਹ ਆ ਕੱਪਾ ਨਾਲ ਤਾਂ ਪੁੱਤ ਤੂੰ ਬਹੁਤ ਗੇੜ ਲਾਏਂਗਾ ਤੇ ਉਹ ਬਾਲਟੀ ਚ ਲੈ ਆ,
ਇੱਕ ਬੂਟੇ ਨੂੰ ਰਹਿ ਗਿਆ।
ਬਾਲਟੀ ਚ ਲੈ ਆ, ਬਾਲਟੀ ਚ।
ਬਹੁਤ।
ਬਹੁਤ।
ਹੋਰ ਨਾ ਪਾਈ, ਉਹ ਪਰਲੇ ਨੂੰ ਤਾਂ ਪਾ ਦੇ ਜਿਹੜਾ ਪਰੇ ਲੱਗਾ।
ਸਾਰੇ ਬਾਲਟੀ ਇੱਥੋਂ ਦੀ ਲੈ ਕੇ ਆਉਣਾ।
ਨਹੀਂ ਨਹੀਂ,
ਚਲੋ ਬਈ।
ਇੱਕ ਕੱਪ ਲੈ ਆ ਬਸ, ਇੱਕ ਦੀ ਲੋੜ ਹੈ ਇਹਨੂੰ। ਉਹ ਤੈਨੂੰ ਮੈਂ ਪਰਲੇ ਪਾਸੇ ਕਿਹਾ ਸੀ, ਮੈਂ ਕਿਹਾ ਵੱਟ ਜੇ ਮਾਰ ਦੇ, ਉੱਥੇ ਪਾਣੀ ਖੜਾ ਰਹੂ। ਰੰਬੀ ਲੈ ਕੇ ਨਾ ਥੋੜਾ ਥੋੜਾ ਖੁਰਚ ਕੇ ਉਧਰੋਂ ਹੀ ਥਾਂ ਖਿੱਚ ਲਾ।
ਇਹੀ ਤਾਂ ਮੈਂ ਸੋਚੀ ਜਾਂਦਾ।
ਤੇ ਮੈਂ ਤਾਂ ਆਪ ਸੋਚੀ ਜਾਂਦਾ ਸੀ, ਮੈਂ ਕਿਹਾ ਇਹ ਕਦੋਂ ਕਰੂਗਾ। ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ। ਬਸ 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 ਬਸ, ਔਰਲੇ ਪਰਲੇ ਪਾਸੇ ਲਾ ਦੇ ਨੀਵੇਂ ਥਾਂ। ਹਾਂ, ਹੋਰ ਪਾ ਲੈ, ਪਾ ਦੇ ਮਿੱਟੀ ਪਾਵਾ, ਪਾ ਦੇ, ਨੀਵਾਂ ਥਾਂ ਇੱਧਰ ਨੂੰ।
ਲੈ।
ਮੁੜ ਕੇ ਰੰਬੀ ਨਾਲ ਥੋੜਾ ਥੋੜਾ ਉੱਤੋਂ ਥਾਪੜ ਦੇ। ਰੰਬੀ ਨਾ, ਰੰਬੀ ਨਾ, ਰੰਬੀ ਨਾ। ਬਹੁਤ ਸਿਆਣਾ ਕੰਮ ਆ, ਬਹੁਤ ਵਧੀਆ। ਬਸ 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 ਬਸ।
ਪਾਲਕ ਵੀ ਪੱਕ ਗਈ ਹਨਾ ਹੁਣ ਤਾਂ ਆਪਣੀ। ਹੁਣ ਤਾਂ ਨਹੀਂ ਰਹੀ ਇਹ ਕੰਮ ਦੀ ਹਨਾ।
ਪਾਲਕ ਮੰਡੀ 'ਚ ਵੇਚ ਆਈਏ ਮੈਂ ਨਾ।
ਨਹੀਂ ਪੱਕ ਗਈ ਹੁਣ ਤਾਂ ਹਨਾ। ਦੇਖ।
ਤੇ ਇਹਦਾ ਉਹ ਵੀ ਪੈਕਟ ਹੀ ਮਿਲ ਜਾਂਦੇ ਆ, ਇਹ ਕਿਹੜਾ ਦੇਸੀ ਹੈ? ਇਹ ਤਾਂ ਜਦੋਂ ਮਰਜ਼ੀ ਪੈਕਟ ਲੈ ਲਾ।
ਨਹੀਂ ਵੈਸੇ ਧਰਨ ਵਾਲੀ ਨਹੀਂ ਰਹੀ ਹਨਾ ਹੁਣ ਇਹ।
ਨਹੀਂ ਨਹੀਂ, ਇਹਦਾ ਕਰਨਾ ਵੀ ਕੀ ਹੈ ਬੀ ਬਣਾ ਕੇ ਇਹਨੂੰ?
ਕਿ ਪੈ ਜੂਗੀ। ਵੈਸੇ ਊਂ।
ਹੁਣ ਤਾਂ ਪੈਟਕਾ 'ਚ ਆ ਜਾਂਦੇ ਆ, ਪੈਟਕਾ 'ਚ ਆ ਜਾਂਦੇ ਆ। ਹਾਂ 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 ਹਾਂ, ਵਧੀਆ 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 ਵਧੀਆ।
ਹਾਂ, ਦੇਖਿਆ ਹੁਣ ਫੇਰ ਹੋ ਗਈ। ਹਾਂ, ਖੋਲ ਕੌਣ
ਇੱਕ ਕੱਪ ਲਿਆ ਕੇ ਪਾ ਦੇ ਜਾ ਕੇ, ਉਹਨਾਂ ਬੂਟਾ ਖਿੱਚ ਲੈਣਾ ਪਾਣੀ ਇਹਨੇ।
ਮਿੱਟੀ ਲਾ ਦੇ ਪੁੱਤ, ਥੋੜੀ ਜਿਹੀ ਮਿੱਟੀ ਲਾ ਦੇ। ਇੱਥੋਂ ਹੀ ਲਾ ਦੇ ਆਵੇ ਕੋਲੇ ਖਿੱਚ ਕੇ।
ਲੈ ਵੀ ਆਹ ਦੋ ਮਣੀ ਨੇ ਬੂਟੇ ਲਾਏ,
ਕੱਪੜਿਆਂ ਦੇ ਨਾਲ ਲਾ ਆਪਦੇ।
ਇਹ ਨੋਟ ਕਰ ਲਾ।
ਹਮ,
ਅੱਜ ਕੀ ਵਾਰ ਆ? ਸ਼ਨੀਵਾਰ ਆ।
ਹਮ।
ਕਿੰਨੀ ਤਰੀਕ ਆ? 22।
22 ਤਰੀਕ ਨੂੰ।
ਹੁਣ 22 ਤਰੀਕ ਨੂੰ ਮਣੀ ਨੇ ਦੋ ਬੂਟੇ ਲਾਏ ਆ। ਇਹ ਹੁਣ ਦੋਵਾਂ ਬੂਟਿਆਂ 'ਚ ਵੇਖਣਾ ਵੀ ਕਿਹੜਾ ਬੂਟਾ ਤੁਰਦਾ, ਕਿਹੜਾ ਬੂਟਾ ਕਮਲਾਉਂਦਾ।
ਹਮ,
ਜਿਹੜਾ ਬੂਟਾ ਇਹਦੇ ਜਿੱਦਾਂ ਹੋ ਗਿਆ, ਨਹੀਂ ਇਹਦੇ ਜਿੱਦਾਂ।
ਹੁਣ ਇਹ ਆਪਾਂ ਕੱਲ੍ਹ ਨੂੰ ਬਾਂਸ ਬੋਕੀ ਲਿਆ ਕੇ ਪੱਟਣਾ ਪੈਣਾ, ਆਹ ਐ ਨਹੀਂ ਪੱਟਿਆ ਜਾਣਾ ਇਹ ਪੋਲੇ ਪੈਰੀ।
ਹਮ।
ਉਹ
ਹੁਣ ਤੁਸੀਂ ਅੱਜ ਹੁਣ ਜਿਹੜਾ ਹੁਣ ਆਹ ਅੱਧਾ ਜਿਹਾ ਦਿਨ ਹੈ, ਇੱਕ ਤਾਂ ਸਿਰ ਤੇ ਉੱਤੇ ਲੈ ਲਾ ਕੁਛ ਤੇ
ਇਹ ਆਪਾਂ ਆ ਜਿਹੜੀ ਇੱਥੇ ਨਹੀਂ ਗੀ।
ਕਿਹੜੀ ਦੱਸ ਕੇ ਆ ਮੈਨੂੰ ਫਿਰ ਨਹੀਂ ਵੇਖਿਆ।
ਆਹ ਇੱਥੇ ਬਾਂਸ ਬਾਕੀ ਨਾਲ ਪੱਟ ਕੇ ਹਨਾ ਕੋਈ ਬੂਟਾ ਲਿਆ ਦਾਂਗੇ, ਬੂਟਾ ਲਾ ਦਾਂਗੇ ਵੱਡਾ ਸਾਰਾ।
ਆਹ ਹੀ ਲਾ ਦੇ ਪਤਾ ਇਹਨੂੰ, ਦੂਜਾ ਆਪਾਂ ਦੋ ਤਿੰਨ ਪੱਟ ਦਿਆਂਗੇ ਟੋਏ। ਇਹ ਲਾਈਨ 'ਚ ਲੱਗੇ ਹੋ ਨਾ ਫੇਰ ਠੀਕ ਹੈ, ਇੱਥੇ ਵਿਚਾਲੇ ਫੇਰ ਆਪਾਂ ਨੂੰ।
ਬਾਂਸ ਬਾਕੀ ਲਿਆ।
ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ, ਇੰਨਾ ਨਹੀਂ ਗਾ, ਹੁਣ ਇੰਨੀ ਤੇਜ਼ੀ ਵਾਲੇ ਨਹੀਂ ਆਪਾਂ। ਹੈਂ ਨਹੀਂ, ਮੇਰੀ ਗੱਲ ਸੁਣ, ਕੱਲ੍ਹ ਤੂੰ ਆਪਦਾ ਰੋਟੀ ਖਾ ਕੇ ਤੇ ਮੇਰੇ ਨਾਲ ਲਵਾਉਣ ਲੱਗ ਜੀ। ਤੂੰ ਬਾਂਸ ਬੋਕੇ ਨਾਲ ਟੋਏ ਪੱਟੇ ਚੱਲੀ ਤੇ ਮੈਂ ਥੋੜੀ ਨਾ ਉਹ ਮਿੱਟੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਵਧੀਆ। ਅੱਜ ਇਹਨਾਂ ਨੇ ਬੂਟੇ ਲਾਏ ਆ, ਦੇਖੋ ਚੱਲਦੇ ਆ ਜਾਂ ਨਹੀਂ ਚੱਲਦੇ। ਕਹਿੰਦੇ ਬੂਟੇ ਲਾਉਣੇ ਆ ਖਿਲਾਰ ਕੇ, ਇੱਕ ਥਾਂ ਹੀ ਲੱਗੇ ਹੋਏ ਸੀਗੇ ਤੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਲਾਇਆ ਵਾ, ਤੇ ਹਜੇ ਕੱਲ ਨੂੰ ਫੇਰ ਲਾਵਾਂਗੇ। ਹਾਂਜੀ, ਅੱਜ ਥੋੜੇ ਜਿਹੇ ਲੱਗੇ ਆ, ਇੱਕ ਦੋ ਹੀ ਲਾਏ ਆ। ਮਨਵੀਰ ਨੇ ਲਾਏ ਟੋਏ ਪੱਟ ਕੇ, ਕਹਿੰਦਾ ਮੈਂ ਲਾ ਕੇ ਦੇਖਣੇ ਆ, ਤੇ ਕੱਲ ਨੂੰ ਲਾਵਾਂਗੇ ਬਾਕੀ ਦੇ ਜਿਹੜੇ ਰਹਿੰਦੇ ਆ ਸਾਰੇ। ਤੇ ਅੱਜ ਅਸੀਂ ਜਾਣਾ ਸੀ ਕਿਤੇ, ਅੱਜ ਜਾਇਆ ਨਹੀਂ ਗਿਆ। ਬੱਚਿਆਂ ਦੇ ਨਾਲ ਹੀ ਲੈ ਕੇ ਜਾਵਾਂਗੇ, ਬੱਚਿਆਂ ਨੂੰ ਵੀ ਨਾਲ ਹੀ, ਇਹਨਾਂ ਦਾ ਨਾਲ ਹੈਲਪ ਹੋ ਜਾਂਦੀ ਹੈ, ਨਾਲ ਬੱਚੇ ਹੋਣ ਤਾਂ ਸੌਖਾ ਏ, ਬੱਚਿਆਂ ਤੋਂ ਬਿਨਾਂ ਔਖਾ ਹੋ ਜਾਂਦਾ। ਕੱਲ੍ਹ ਨੂੰ ਜਾਵਾਂਗੇ ਜ਼ਰੂਰ। ਹੋਰ
ਬਾਕੀ ਤੁਹਾਨੂੰ ਦੱਸਾਂਗੇ ਵੀ ਸਾਰਾ ਕੁਝ ਵਿਖਾਵਾਂਗੇ ਤੁਹਾਨੂੰ। ਪੁਲ ਵੀ ਬਣਾਵਾ ਸਾਡੇ ਬਣਿਆ ਪਰਲੇ ਪਾਸੇ ਵੀ, ਜਿੱਧਰੋਂ ਬੱਚੇ ਜਾਂਦੇ ਸਕੂਲ ਉੱਧਰੋਂ ਵੀ। ਤੇ ਹੋਰ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋ? ਵਧੀਆ ਹੋ? YouTube family ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਇੱਥੋਂ ਤੱਕ ਲੈ ਕੇ ਆਂਦਾ, ਸਾਰਿਆਂ ਦਾ ਧੰਨਵਾਦ। ਅੱਗੇ ਤੱਕ ਵੀ ਭੈਣ ਭਰਾ ਨੂੰ ਸਾਰਿਆਂ ਨੇ ਲੈ ਕੇ ਜਾਣਾ।
ਵੱਧ ਤੋਂ ਵੱਧ, ਵੱਧ ਤੋਂ ਵੱਧ ਤੁਸੀਂ ਤੁਹਾਡੇ ਆਸਰੇ ਹੀ ਆ।
ਵੀਡੀਓ ਪੂਰੀ ਜ਼ਰੂਰ ਸਾਰੇ ਭੈਣ ਭਰਾ ਵੇਖਿਆ ਕਰੋ।
ਬਾਕੀ ਆਓ ਆ ਜੀ ਵੀ ਕਿੱਥੇ ਦਾ ਬੰਦੇ ਨੇ ਨਾ ਵੀਡੀਓ ਖਲਿਆਰ ਕੇ ਜਾਂ ਕਿਵੇਂ ਆ, ਪਰ ਜਿਵੇਂ ਅਸੀਂ ਜਿਸ ਤਰ੍ਹਾਂ ਦੇ ਵੀ ਆ ਉਸ ਤਰ੍ਹਾਂ ਅਸੀਂ ਜਿੰਨੇ ਕੁ ਜੋਕਰੇ ਅਸੀਂ ਜ਼ਰੂਰ ਵਿਖਾਇਆ ਕਰਾਂਗੇ ਤੁਹਾਨੂੰ ਜਾ ਕੇ ਬਾਹਰ ਅੰਦਰ ਵੀ। ਇੱਦਾਂ ਅਸੀਂ ਗਏ ਆ ਇੱਥੇ, ਅਸੀਂ ਜ਼ਰੂਰ, ਸਾਡਾ ਵੀ ਮਨ ਕਰਦਾ, ਪਰ ਸਾਡੀ ਮਜਬੂਰੀ ਅੱਜ ਇਹ ਮਾਰ ਗਈ ਵੀ ਬੱਚੇ ਸੁਬਾਹ ਕਹਿ ਗਏ ਵੀ ਅਸੀਂ ਤੁਹਾਡੇ ਨਾਲ ਹੀ ਜਾਣਾ। ਫਿਰ ਕਿੰਨੇ ਦਿਨਾਂ ਤੋਂ ਕਹਿੰਦੇ ਆ ਤੇ ਅਸੀਂ ਕਿਹਾ ਵੀ ਚੱਲ ਕੋਈ ਨਹੀਂ,
ਕਿੰਨੇ ਦਿਨਾਂ ਤੋਂ ਕਹਿ ਰਹੀ ਹਾਂ ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ, ਠੰਡ ਜੀ ਹੋ ਗਈ ਸੀ ਵਿੱਚ ਦੀ।
ਆਹ ਮੀਂਹ ਜੇ ਪੈਣੇ ਕਰਕੇ ਤੇ ਅਸੀਂ ਇਹਨਾਂ ਨੂੰ ਜ਼ਰੂਰ ਕੱਲ੍ਹ ਨੂੰ ਲੈ ਕੇ ਚੱਲਾਂਗੇ ਤੇ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਜ਼ਰੂਰ ਵਿਖਾਵਾਂਗੇ।
ਹਾਂਜੀ,
ਤੇ ਐਂ ਸੀ ਵੀ ਇਹ ਬਾਅਦ ਦੇ ਵਿੱਚ ਨਾ ਫਿਰ ਬੱਚੇ ਦੇ ਮਨ 'ਚ ਵੀ ਜਾਂਦਾ ਵੀ ਆਪ ਚੋਰੀ ਚੋਰੀ ਜਾ ਆਉਂਦੇ, ਸਾਨੂੰ ਨਹੀਂ ਲੈ ਕੇ ਜਾਂਦੇ, ਅਸੀਂ ਸੁਬਾਹ ਕਹਿ ਕੇ ਗਏ ਸੀ। ਮੁੜ ਕੇ ਇਹ ਵੀ ਫਿਰ ਸ਼ਾਮ ਨੂੰ ਆ ਕੇ ਜਦ ਕਰਨਗੇ ਵੀ ਫਿਰ ਸਾਨੂੰ ਵੀ ਲੈ ਕੇ ਜਾ। ਬਾਅਦ 'ਚ ਫਿਰ ਸਾਰੇ ਇਹਨਾਂ ਨੂੰ ਜਾਣਾ ਪੈਣਾ ਸੀ, ਕੇਰਾ ਗੇੜਾ ਕਢਾਉਣਾ ਹੀ ਪੈਣਾ ਸੀ, ਬਾਅਦ 'ਚ ਫੇਰ ਟਿਕਦੇ। ਉਵੇਂ ਆਪ ਦੇ ਵੀ ਮਨ ਨੂੰ ਹੁੰਦਾ ਵੀ ਜਾਂ ਨਾ ਵੀ ਨਾ। ਤੇ ਉਹ ਸ਼ਾਇਦ ਕੱਲ੍ਹ ਕਰਮਜੀਤ ਕਹਿੰਦੀ ਸੀਗੀ ਵੀ ਮੈਂ ਸਕੂਟਰੀ ਚਲਾ ਕੇ ਜਾਊਂਗੀ, ਤੇ ਮੈਂ ਕਿਹਾ ਵੀ ਠੀਕ ਹੈ। ਵਾ ਹੁਣ ਵੇਖੋ ਕੀ ਕਰਦੇ ਆ।
ਨਹੀਂ, ਮੈਂ ਤਾਂ ਸਿੱਖੀ ਨਹੀਂ, ਮੈਂ ਤਾਂ ਸਾਈਕਲ ਹੀ ਨਹੀਂ ਚਲਾ ਸਕਦੀ ਆਪਦੀ, ਸਕੂਟਰੀ ਕਿੱਥੋਂ ਚੱਲ ਪਊਗੀ।
ਕਿਉਂ, ਉਹਦਾ ਕੀ ਹੈ ਚਲਾਉਣ ਦਾ, ਉਹ ਤਾਂ ਵਧੀਆ ਚੱਲਦੀ ਹੈ। ਐਂ ਉਹ ਤਾਂ ਬੈਟਰੀ ਤੇ ਤਾਂ ਜਿੰਨੀ ਤੁਸੀਂ ਰੇਸ ਵਧਾਏਂਗੇ ਘਟਾਏਂਗੇ ਉਨੀ ਚੱਲਣੀ, ਉਹਨੇ ਕਿਹੜਾ ਬਾਹਲਾ ਭੱਜ ਜਾਣੀ ਹੈ। ਉਹ ਤਾਂ ਤੂੰ ਸਿਰਫ ਆਪਦਾ ਵੀ ਅੱਗੇ ਨਿਗਾਹ ਰੱਖਣੀ ਉਹਦੀ, ਉਹ ਤਾਂ ਇਹ ਪਤਾ ਹੀ ਨਹੀਂ ਲੱਗਣਾ ਵੀ ਕਦੋਂ ਤੁਰੀ ਜਾਂਦੀ, ਕੋਈ ਧੱਕਾ ਲੱਗ ਜਾਂਦਾ।
ਹੁਣ ਖੁੱਲੇ ਜਿਹੇ ਦਿਨਾਂ 'ਚ ਹੌਲੀ ਹੌਲੀ ਗੁਰਦੁਆਰੇ ਜਾਇਆ ਕਰਾਂਗੇ।
ਨਹੀਂ ਨਹੀਂ, ਵਧੀਆ ਹੈ ਤੇ ਮੌਜ ਆ ਤੈਨੂੰ, ਜਾ ਫਿਰ ਜਾਂ ਇਹਦੇ ਤੇ ਬਾਹਰ ਅੰਦਰ ਜਾਇਆ ਕਰ ਇੱਥੇ ਆਂਢ ਗੁਆਂਢ, ਵਧੀਆ ਹੈ। ਤੇਰੇ ਆਵਾਂ ਨਾ, ਇਹ ਕਿਹੜਾ ਵੀ ਫੁੱਲ ਦਵਲਣੀ ਹੈ ਵੀ, ਉਹ ਤਾਂ ਆਪਦੇ ਹਿਸਾਬ ਤਰੀਕੇ ਨਾਲ ਤੋਰੀ ਜਾ ਬਸ ਠੀਕ ਹੈ। ਸਾਈਕਲ ਦੀ ਚਾਲ ਜਿਵੇਂ ਆਪਾਂ ਦੂਜੀ ਵੀਲ 'ਚ ਟਰਾਈ ਸਾਈਕਲ ਸੀਗਾ ਉਹ ਉਸ ਤਰ੍ਹਾਂ, ਇਹ ਕਿਹੜਾ ਵੀ ਬਾਹਲੀ ਦਵਲਣੀ ਹੈ।
ਹਜੇ ਆਹ ਸੌਖੀ ਆ, ਮੈਂ ਵਧੀਆ ਚਲਾ ਲੈਂਦੀ ਆ।
ਇਹ ਕੰਮ ਤਾਂ ਉੱਦਾਂ ਹੀ ਹੈ ਵੀ ਜਿਵੇਂ ਹੁਣ ਇੱਥੋਂ ਇਹਨੂੰ ਚਲਾ, ਅਕਸਰ ਚੀਜ਼ ਤਾਂ ਨੱਪਾਂਗੇ ਫੇਰ ਹੀ ਕੋਈ ਚੱਲੂ।
ਹੂੰ।
ਤੇ ਹੁਣ ਜਿਹੜਾ ਹੁਣ ਇਹਦੇ ਬੈਟਰੀ ਤੇ ਇਹ ਆ, ਬੈਟਰੀ ਤੇ ਉਹ ਆ, ਉਹਦਾ ਮਸਲਾ ਐ ਵਾ, ਇਹ ਚੀਜ਼ ਸੌਖੀ ਹੈ ਵੀ ਐਂ ਮੋੜਨੀ ਹੈ।
ਉਹ ਵੱਡੀ ਆ।
ਉਹ ਚੀਜ਼ ਆ ਵੱਡੀ, ਉਹ ਐਂ ਡਰ ਲੱਗਦਾ ਵੀ ਪਲਟ ਨਾ ਜਾਵੇ, ਐਂ ਡਰਦੀ ਆ।
ਹੂੰ ਹੂੰ ਹੂੰ, ਪਲਟਣ ਤੋਂ ਡਰ ਲੱਗਦਾ, ਮੈਂ ਡਿੱਗੀ ਸੀ ਤਾਂ ਕਰਕੇ ਡਰਦੀ ਆ, ਇੱਕ ਵਾਰੀ ਡਿੱਗ ਪਈ ਸੀ।
ਤੇ ਨਹੀਂ, ਉਹ ਤਾਂ ਫਿਰ ਇਉਂ ਸੀ ਨਾ, ਉਹ ਤਾਂ ਨਾਲ ਨੰਨੂ ਕਰਕੇ ਤੂੰ ਇੱਕ ਪਾਸਾ ਹੋ ਗਿਆ ਨਾ, ਹੌਲੀ ਚੀਜ਼ ਹੁੰਦੀ ਹੈ।
ਹਾਂ,
ਇਹ ਚੀਜ਼ ਹੁਣ ਹੈਗੀ ਭਾਰੀ, ਜੇ ਪਲਟ ਵੀ ਗਈ ਤਾਂ ਛੱਡਣਾ ਵੀ ਨਹੀਂ ਇਹਨੇ, ਸੱਟ ਫੇਟ ਮਾਰੂ। ਤੇ ਕੁਛ ਨਹੀਂ ਹੁੰਦਾ, ਕੇਰਾ ਵਿਹੜੇ 'ਚ ਦੇ ਕੇ ਵੇਖ ਗੇੜਾ, ਲੰਮੇ ਲੋਟ ਟੇਢੇ ਲੋਟ ਦੁਹਲ ਕੇ ਵੇਖ, ਆਪੇ ਪਤਾ ਡਰ ਫੇਰ ਹੀ ਲੈਣਾ, ਫੇਰ ਹੀ ਚੀਜ਼ ਸਿੱਖੀ ਜਾਂਦੀ ਹੈ।
ਕੱਲ ਨੂੰ ਚਲਾਉਂਗੀ।
ਨਹੀਂ ਨਹੀਂ, ਵਧੀਆ, ਉਹਨੇ ਕਿਹੜਾ ਡਿੱਗਣਾ। ਇੱਥੇ ਮੌਜ ਦੇ ਵਿੱਚ ਮੈਂ ਇੱਕ ਨੰਨੂ ਨੂੰ ਮਗਰ ਬਹਾ ਲਈ, ਮਨੀ ਨੂੰ ਮੂਹਰੇ ਬਹਾ ਲਈ, ਗੇੜਾ ਕੱਢਿਆ ਉਹ ਗੇੜਾ।
ਇਹਨਾਂ ਦਾ ਭਾਰ ਵੱਧ ਅੱਗੇ ਹੀ ਚੱਕ ਜਾਂਦੀ।
ਨਹੀਂ ਨਹੀਂ, ਅੱਗਾ ਐ ਕਿਵੇਂ ਚੱਕ ਜੂਗੀ ਲੈ, ਉਹਨਾਂ ਨੂੰ ਆਂਦੀ ਜਿਹੜੇ ਪਾਈਆ ਪਾਈਆ ਉਹ ਆਂਦੇ ਅੱਗਾ ਚੱਕ ਜੂ, ਜਿਹੜੇ ਕੁਆਂਟਲ ਦਾ ਅੱਗੇ ਬੈਠਾ ਉਹ ਅੱਗਾ ਕਿੱਥੋਂ ਚੱਕਣ ਦੇਊ। ਨਹੀਂ ਨਹੀਂ ਨਹੀਂ, ਉਹ ਤਾਂ ਡਿੱਗੀ, ਇੱਕ ਡਿੱਗੀ ਤੇ ਬਹਿ ਜਾਣਾ, ਇੱਕ ਤੇਰੇ ਕੋਲ ਮੂਹਰੇ ਬਹਿ ਜਾਣਾ, ਅੱਗਾ ਕਿੱਧਰ ਦੀ ਚੱਕੂ। ਐ ਨਹੀਂ ਡਰੀਦਾ ਹੁੰਦਾ, ਪਿੱਛੋਂ ਥੋੜੀ ਜਿਹੀ ਰੇਸ ਕਰਦੇ ਵੀ ਤੇ ਮੌਜ ਨਾਲ ਲੰਘਦੀ, ਬਾ ਉੱਤਰ ਦੀ ਲੋੜ ਹੀ ਨਹੀਂ।
ਹੂੰ।
ਹੁਣ ਐਂ ਤਾਂ ਫਿਰ ਮੈਨੂੰ ਨਿੱਤ ਹੀ ਕਿਸੇ ਨੂੰ ਧੱਕਾ ਲਾਉਣਾ ਪੈਣਾ ਪਿਆ ਕਰਨਾ ਸੀ। ਨਹੀਂ, ਐ ਨਹੀਂ, ਕੋਈ ਡਰ ਨਹੀਂ, ਜੇ ਮੌਜ ਨਾਲ ਆਪਦਾ ਚਲਾਈ ਫਿਰੇ।
ਇਹਦਾ ਹੁਣ ਕੇਰਾਂ ਡਰ ਜਾਂ ਕੇਰਾਂ ਹੁੰਦਾ ਤਾਂ ਹੈ, ਪਰ ਉਹ ਜੇ ਡਰ ਰੱਖਿਆ ਤੇ ਚੀਜ਼ ਨਹੀਂ ਸਿੱਖੀ ਜਾਣੀ। ਮੇਰਾ ਦੋਵਾਂ 'ਚ ਕਿਹੜੀ ਚੀਜ਼ ਆਉਂਦੀ ਹੈ?
ਡਰ ਹੀ ਠੀਕ ਆ।
ਹੈਂ?
ਡਰ ਹੀ ਠੀਕ ਆ।
ਜੈ ਡਰੀਦਾ ਨਹੀਂ ਹੁੰਦਾ, ਡਰ ਗਿਆ ਸੋ ਮਰ ਗਿਆ। ਐਵੇਂ ਡਰੀ ਜਾਣਾ, ਜਿਹੜਾ ਕੁਛ ਹੋਣਾ ਉਹ ਹੋ ਕੇ ਰਹਿਣਾ, ਜਿਹੜਾ ਉਹਦਾ ਲਿਖਿਆ ਨਾ ਉਹ ਤਾਂ ਹੋ ਕੇ ਹੀ ਰਹਿਣਾ।
ਹੂੰ।
ਬਾਕੀ ਐਵੇਂ ਦੀ ਚੀਜ਼ ਖਾਸ ਵੀ ਨਹੀਂ ਗੀ ਇਹ ਵੀ, ਇਹ ਤਾਂ ਰੇਸ ਤੇ ਹੀ ਇਹਦੇ ਹੱਥ 'ਚ ਬ੍ਰੇਕ ਹੈ ਨਾ, ਇਹਨੇ ਕਿਸੇ ਪਾਸੇ ਪਲਟਣਾ, ਤਿੰਨੇ ਪਾਸੇ ਟਾਇਰ ਲੱਗੇ ਆ। ਬਾਕੀ ਜੇ ਪਲਟੂ ਤਾਂ ਬਾਹਰ 'ਚ ਪਲਟੂ, ਹੋਰ ਇਹ ਕਿਤੇ ਡੀਟੀ ਰੋਡ ਤੇ ਤੱਕ ਪਹੁੰਚ ਨਹੀਂ ਸਕਦੀ ਇਹ।
ਹੂੰ।
ਅਸੀਂ ਤਾਂ ਵੀ ਬਹੁਤ ਜਾ ਪੁਲ ਤੋਂ ਮੋੜ ਲੈਂਦੀ, ਨਾਲੇ ਖੁੱਲ੍ਹਾ ਰਸਤਾ। ਹੁਣ ਤਾਂ ਵਧੀਆ ਰਸਤਾ ਬਣ ਗਿਆ, ਕੱਲ੍ਹ ਨੂੰ ਵੇਖੋ।
ਦੇਖ ਕੇ ਆਉਣਾ, ਹਜੇ ਦੇਖਿਆ ਹੀ ਨਹੀਂ ਮਸਤਾ ਕਿੰਨਾ ਕੁ ਵਧੀਆ ਬਣ ਗਿਆ ਰਸਤਾ ਉਧਰ।
ਨਹੀਂ ਨਹੀਂ, ਵਧੀਆ ਭਾਈ।
ਲੱਗੇ ਪਏ ਆ ਬਣਾਉਣ, ਵਧੀਆ ਬਣਾਤਾ ਰਸਤਾ।
ਤੇ ਚੁੱਪ ਕਰਕੇ ਕੱਲ੍ਹ ਨੂੰ ਉੱਠ ਜਾਓ।
ਦੇਖ ਕੇ ਆਉਣਾ ਕਿਵੇਂ ਬਣਿਆ। ਬੱਚੇ ਤਾਂ ਕਹਿੰਦੇ ਬਹੁਤ ਸੋਹਣਾ ਬਣ ਗਿਆ ਰਸਤਾ ਉੱਥੋਂ ਦੀ। ਇਹ ਤਾਂ ਨਤਰਾ ਲੰਘ ਕੇ ਆਉਂਦੇ ਉੱਥੇ, ਬੱਸ ਲੰਘਦੀ ਆ ਉੱਥੋਂ ਦੀ।
ਨਹੀਂ, ਉਹ ਪੱਧਰਾ ਕਰਕੇ ਨਾ ਕਿਰਾਇਆ ਕਰੂਇਆ ਲਾਇਆ, ਹਜੇ ਬਣਿਆ ਬੁਣਿਆ ਤਾਂ ਕੁਝ ਨਹੀਂ ਗਾ।
ਹਜੇ ਸੀਮੈਂਟ ਨਹੀਂ ਪਾਇਆ।
ਪਿੱਛੇ ਹੀ ਪਾਇਆ, ਜਿਹੜਾ ਪਾਇਆ ਉਹ ਗਾਂਹ ਨਹੀਂ ਪਾਇਆ। ਚਲੋ ਕੱਲ੍ਹ ਨੂੰ ਜਾ ਕੇ ਵੇਖੋ।
ਇੱਥੇ ਹੀ ਅਸੀਂ ਐਂਡ ਕਰਦੇ ਆ, ਕੱਲ ਨੂੰ ਦਿਖਾਵਾਂਗੇ ਸਾਰੇ ਭੈਣ ਭਰਾਵਾਂ ਨੂੰ, ਅਸੀਂ ਵੀ ਦੇਖ ਕੇ ਆਵਾਂਗੇ ਕਿਵੇਂ ਬਣਿਆ ਉੱਥੇ ਪੁਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰੋ।
ਸਾਰਿਆਂ ਨੂੰ ਧੰਨਵਾਦ।